ਅੱਜ ਸਰ, ਅੱਜ ਬੁੰਗੇ ਦੇ ਵਿੱਚ ਆਲ ਇੰਡੀਆ ਅ, ਰਾਮਗੜ੍ਹੀਆ ਬੁੰਗੇ ਦੇ ਵਿੱਚ ਜਿਹੜੀ ਆ ਰਾਮਗੜ੍ਹੀਆ ਬਰਾਦਰੀ ਇਕੱਠੀ ਹੋਈ ਆ, ਕੀ ਵਿਚਾਰ ਹੋਏ ਨੇ, ਕੀ ਕਹਿਣਾ ਚਾਹੋਗੇ?
ਵੇਖੋ, ਇਹਨਾਂ ਨੇ ਜਿਹੜਾ ਅੱਜ ਰਾਮਗੜ੍ਹੀਆ ਬਰਾਦਰੀ ਨੇ ਸਾਰੇ ਓਬੀਸੀ ਸਮਾਜ ਦਾ ਇਕੱਠ ਕੀਤਾ ਹੈ, ਉਹਦੇ ਵਿੱਚ ਜਿਹੜਾ ਪਿਛਲੇ ਦਿਨੀਂ ਸਾਡੇ ਇੱਥੋਂ ਦੇ ਜਿਹੜੇ ਐਮਪੀ, ਜਿਹੜੇ ਕੈਂਡੀਡੇਟ ਬਣੇ ਨੇ ਲਾਲਜੀਤ ਸਿੰਘ ਭੁੱਲਰ, ਉਹਨਾਂ ਨੇ ਓਬੀਸੀ ਸਮਾਜ ਬਾਰੇ ਬਹੁਤ ਘਟੀਆ ਲਫ਼ਜ਼ ਬੋਲੇ ਔਰ ਸਮਾਜ ਦੇ ਲੋਕਾਂ ਨੂੰ ਬਹੁਤ ਵੱਡੀ ਜਿਹੀ ਹੈ ਠੇਸ ਪਹੁੰਚੀ ਹੈ।
ਜੀ।
ਉਹਦੇ ਵਿਰੋਧ ਦੇ ਵਿੱਚ ਰੋਸ ਦੇ ਵਜੋਂ ਅੱਜ ਜਿਹੜਾ ਇਕੱਠ ਹੈ, ਇਹ ਇੱਥੇ ਕੀਤਾ ਗਿਆ ਹੈ ਔਰ ਬਹੁਤ ਹੀ ਦਿੱਲੀ ਤੋਂ ਲੈ ਕੇ ਸਾਰੇ ਪੰਜਾਬ ਦੇ ਨੁਮਾਇੰਦੇ ਇਹਦੇ ਵਿੱਚ ਪਹੁੰਚੇ ਹਨ, ਕਿਉਂਕਿ ਉਸ ਇਨਸਾਨ ਦੀ ਮਾਨਸਿਕਤਾ ਦਾ ਪਤਾ ਲੱਗਾ ਹੈ ਕਿ ਉਹਦੀ ਸੋਚ ਕੀ ਹੈ, ਉਹਦੇ ਮਨਾਂ ਵਿੱਚ ਕੀ ਹੈ, ਕਿੰਨੀ ਨਫ਼ਰਤ ਹੈ ਓਬੀਸੀ ਸਮਾਜ ਦੇ ਲਈ ਉਹਦੇ ਲਈ। ਅੱਜ ਇਹ ਇਕੱਠ ਨੇ ਫੈਸਲਾ ਕੀਤਾ ਹੈ ਕਿ ਅਸੀਂ ਸਾਰੇ ਉਹਦਾ ਬਾਈਕਾਟ ਕਰਾਂਗੇ ਔਰ ਉਹਦੇ ਵਿਰੁੱਧ ਜਾ- ਅਸੀਂ ਸਾਰਿਆਂ ਨੇ, ਮੈਂ ਹੁਣੇ ਇੱਥੇ ਬੋਲ ਕੇ ਆਇਆ, ਇਹਨਾਂ ਨੇ ਫ- ਸਾਰੀ ਕਮੇਟੀ ਨੇ ਫੈਸਲਾ ਕਰਨਾ। ਇਸ ਤੋਂ ਬਾਅਦ ਇੱਕ ਕਮੇਟੀ ਬਣੇਗੀ ਜਿਹੜੀ ਅਸੀਂ ਇਹਦੇ ਵਿਰੁੱਧ ਹਾਈ ਕੋਰਟ 'ਚ ਵੀ ਜਾ ਰਹੇ ਹਾਂ ਔਰ ਡੀਜੀਪੀ ਨੂੰ ਵੀ ਮਿਲ ਕੇ ਇਹਦੇ ਤੇ ਮੁਕੱਦਮਾ ਅਸੀਂ ਜਿਹੜਾ ਦਰਜ ਕਰਾਉਣ ਦੀ ਆਪਾਂ ਇਹਨਾਂ ਕੀ ਆ ਉਹਨਾਂ ਨੂੰ ਸਿਫਾਰਿਸ਼ ਕਰਾਂਗੇ ਕਿ ਇਹੋ ਜਿਹੇ ਇਸ ਬੰਦੇ ਨੂੰ ਸਮਾਜ ਦੇ ਵਿੱਚ ਰਹਿਣ ਦੀ ਲੋੜ ਨਹੀਂ ਹੈ, ਕਿਉਂਕਿ ਇਹੋ ਜਿਹੇ ਬੰਦਿਆਂ ਦਾ ਸਮਾਜ ਦੇ ਵਿੱਚ ਰਹਿਣਾ, ਸਮਾਜ ਦੇ ਵਿੱਚ ਨਫ਼ਰਤ ਫੈਲਾਉਣੀ ਪੰਜਾਬ ਲਈ ਬਹੁਤ ਖਤਰਨਾਕ ਹੈ। ਇਸ ਕਰਕੇ ਜਿਹੜੇ ਕੁਝ ਇਹੋ ਜਿਹੇ ਅਨਟ੍ਰੇਨਡ ਬੰਦੇ ਸਰਕਾਰਾਂ ਦੇ ਵਿੱਚ ਆ ਗਏ ਨੇ, ਉਹਨਾਂ ਨੂੰ ਅਸੀਂ ਜਿਹੜਾ ਉਹਨਾਂ ਨੇ ਇਹੋ ਜਿਹੇ ਬਿਆਨ ਦਿੱਤੇ ਨੇ, ਉਹਨਾਂ ਦੇ ਵਿਰੁੱਧ ਅੱਜ ਜਿਹੜਾ ਇਹ ਸਮਾਜ ਜਿਹੜਾ ਇਕੱਠਾ ਹੋਇਆ ਨਾ।
ਜਿਹੜੀ ਉਹਨਾਂ ਲਾਈਵ ਹੋ ਕੇ ਮਾਫੀ ਮੰਗੀ ਹੈ, ਉਸ ਤੇ ਕੀ ਕਹਿਣਾ ਚਾਹੋਗੇ?
ਵੇਖੋ, ਐਡਾ ਵੱਡਾ ਅਪਰਾਧ ਉਪ- ਅਪਰਾਧ ਕਰ ਲੈਣਾ ਤੇ ਆਪੇ ਹੀ ਮਾਫੀ ਮੰਗ ਲੈਣੀ, ਇਹ ਕੋਈ ਇਹ ਇਸ ਤਰ੍ਹਾਂ ਬ- ਬਖਸ਼ਿਆ ਨਹੀਂ ਜਾ ਸਕਦਾ ਕਿ ਪਹਿਲਾਂ ਐਡਾ ਵੱਡਾ ਅਪਰਾਧ ਕਰਨਾ। ਸਮਾਜ ਦੇ ਮਨ ਦੇ ਵਿੱਚ ਬਹੁਤ ਭਾਰੀ ਰੋਸ ਹੈ। ਸਮਾਜ ਦੇ ਲੋਕਾਂ ਨੂੰ ਇਹਦੀ ਮਾਫੀ ਇਸ ਤਰ੍ਹਾਂ ਮਨਜ਼ੂਰ ਨਹੀਂ ਹੈ। ਉਹ ਤੇ ਦੇਖਣਗੇ ਸਮਾਜ ਦੇ ਲੋਕ ਕੋਈ ਇੱਕ ਬਹੁਤ ਵੱਡਾ ਇਕੱਠ ਕਰਨ ਹੋਰ ਜਾ ਰਹੇ ਨੇ। ਅਸੀਂ ਸਭ ਤੋਂ ਪਹਿਲਾਂ ਇਹਦੇ ਉੱਪਰ ਇਹਦੇ ਕੋਲ ਰਿਜ਼ਾਈਨ ਲੈਣਾ ਚਾਹੁੰਦੇ ਹਾਂ ਕਿ ਆਪਣੇ ਅਹੁਦੇ ਤੋਂ ਫਾਰਗ ਹੋਵੇ, ਕਿਉਂਕਿ ਇਹੋ ਜਿਹੇ ਬੰਦੇ ਸਮਾਜ ਨੂੰ ਚਲਾ ਨਹੀਂ ਸਕਦੇ, ਸਮਾਜ ਨੂੰ ਵੰਡ ਸਕਦੇ ਆ। ਅਸੀਂ ਉਹਦੀ ਮਾਫੀ ਕਿਸੇ ਨੇ ਮੰਨੀ ਨਹੀਂ ਹੈ, ਨਾ ਅਸੀਂ ਉਹਦੀ ਮਾਫੀ ਕਬੂਲ ਕਰਦੇ ਹਾਂ। ਨਾ
ਸਰ, ਕੋਈ ਐਫ ਆਈ ਆਰ ਦਰਜ ਕਰਵਾਈ ਹੈ, ਕੋਈ ਮੰਗ ਪੱਤਰ ਦਿੱਤਾ ਹੈ?
ਅੱਜ ਬਸ ਫੈਸਲਾ ਹੋ ਗਿਆ, ਸਾਰੀ ਪੰਜਾਬ ਲੈਵਲ ਦੇ ਲੋਕ ਇਕੱਠੇ ਹੋਏ ਨੇ। ਅੱਜ ਕਮੇਟੀ ਬਣ ਜਾਣੀ ਹੈ ਤੇ ਸਾਰੀ ਕਮੇਟੀ ਨੇ ਜਿਹੜੀ ਬਣੇਗੀ ਉਹ ਜਾ ਰਹੀ ਹੈ, ਦਿੱਲੀ ਵੀ ਜਾ ਰਹੀ ਹੈ, ਚੰਡੀਗੜ੍ਹ ਵੀ ਜਾ ਰਹੀ ਹੈ ਔਰ ਸਮਾਜ ਸਾਰਾ ਜਿਹੜਾ ਉਹ ਬਣਾ ਕੇ ਆਪਣਾ ਜਿਹੜਾ ਆਪਣਾ ਸਿਸਟਮ ਜਿਹੜਾ ਉਹ ਜਾਏਗੀ ਸਾਰੀ ਰਾਗੀ।
ਅ, ਲਾਲਜੀਤ ਭੁੱਲਰ ਜੀ ਦੀ ਜਿਹੜੀ ਉਮੀਦਵਾਰੀ ਉਹ ਰੱਦ ਕਰਾਉਣ ਦੀ ਕੋਸ਼ਿਸ਼ ਕਰ
ਬਿਲਕੁਲ, ਤੁਹਾਨੂੰ ਕਿਹਾ ਇਹਨੂੰ ਬ- ਕਿ ਇਹਨੂੰ ਮੰਤਰੀ ਪਦ ਤੋਂ ਵੀ ਬਰਖਾਸਤ ਕਰ ਦੇਣਾ ਚਾਹੀਦਾ ਹੈ। ਇਹ ਇਹ ਅਹੁਦੇ ਦੇ ਉੱਪਰ ਕਾਬਿਲ ਹੀ ਨਹੀਂ ਹੈ। ਇਹੋ ਜਿਹਾ ਬਿਆਨ ਦੇਣਾ, ਇਹੋ ਜਿਹਾ ਘਟੀਆ ਬਿਆਨ ਦੇਣਾ ਕਿਸੇ ਜ਼ਿੰਮੇਵਾਰ ਬੰਦੇ ਦੇ ਵੱਸ ਨਹੀਂ ਹੈਗਾ, ਇਹ ਜ਼ਿੰਮੇਵਾਰੀ ਨਹੀਂ ਹੈਗੀ ਹੈ। ਇੱਕ ਅਣਜਾਣ ਬੰਦੇ ਵਾਂਗੂ ਬਿਆਨ ਦਿੱਤਾ, ਇਹਦੇ ਨਾਲ ਸਮਾਜ ਦੇ ਵਿੱਚ ਬਹੁਤ ਵੱਡੀ ਨਫ਼ਰਤ ਫੈਲ ਸਕਦੀ ਹੈ। ਇਸ ਕਰਕੇ ਇਹਨੂੰ ਅਹੁਦੇ ਤੇ ਹੱਕ ਹੀ ਕੋਈ ਨਹੀਂ ਹੈ, ਇਹਨੂੰ ਤੁਰੰਤ ਹਟਾ ਦੇਣਾ ਚਾਹੀਦਾ ਨਾ ਕੀ।
ਹੁਣ ਅ, ਜ- ਰਾਮਗੜ੍ਹੀਆ ਭਾਈਚਾਰਾ ਅ, ਕਿਉਂਕਿ ਲ- ਅ, ਲੋਕ ਸਭਾ ਦੀਆਂ ਚੋਣਾਂ ਬਿਲਕੁਲ ਨਜ਼ਦੀਕ ਹੈ, ਰਾਮਗੜ੍ਹੀਆ ਭਾਈਚਾਰਾ ਫਿਰ ਕਿੱਧਰ ਨੂੰ ਜਾ
ਰਾਮਗੜ੍ਹੀਆ ਭਾਈਚਾਰਾ ਵੀ ਨਾ- ਅਹ ਇਹਨਾਂ ਦੇ ਵਿਰੁੱਧ ਹੈ। ਓਬੀਸੀ ਸਮਾਜ ਦੀ ਮੈਂ ਗੱਲ ਕਰ ਰਿਹਾ, ਇੱਥੇ ਓਬੀਸੀ ਸਮਾਜ ਦੀ ਗੱਲ ਹੋਈ ਆ, ਜਿਹਦੇ ਵਿੱਚ ਕੋਈ ਛਿਹੱਤਰ ਬਰਾਦਰੀਆਂ ਨੇ ਓਬੀਸੀ ਸਮਾਜ ਦੇ ਵਿੱਚ ਲੱਗੀ ਹੈ। ਅੱਜ ਸਾਰੀਆਂ ਬਰਾਦਰੀਆਂ ਇਹਨਾਂ ਦੇ ਉਲਟ ਹੋ ਚੁੱਕੀਆਂ ਲੱਗੀ ਹੈ। ਉਹਨਾਂ ਨੇ ਮੰਗ ਕੀਤੀ ਹੈ, ਇਹਨਾਂ ਸਾਰੇ ਨੁਮਾਇੰਦੇ ਨੂੰ ਬੁਲਾਇਆ। ਮੈਂ ਸਵਰਨਕਾਰ ਬਰਾਦਰੀ ਦਾ ਨੁਮਾਇੰਦਾ, ਮੈਨੂੰ ਵੀ ਇਹਨਾਂ ਨੇ ਬੁਲਾਇਆ ਲੱਗੀ ਹੈ। ਹੋਰ ਬਰਾ- ਜਿਹੜੇ ਓਬੀਸੀ ਸਮਾਜ ਦੇ ਬੰਦੇ ਨੇ, ਉਹਨਾਂ ਨੂੰ ਵੀ ਇਹਨਾਂ ਨੇ ਉੱਥੇ ਬੁਲਾਇਆ ਲੱਗੀ ਹੈ। ਇਸ ਕਰਕੇ ਇਹ ਸਾਡੀ ਇਹੋ ਹੀ ਡਿਮਾਂਡ ਹੈ, ਜਿੰਨਾ ਚਿਰ ਤੱਕ ਇਹਨੂੰ ਉਹਦੇ ਤੋਂ ਫਾਰਗ ਨਹੀਂ ਕਰਦੇ, ਓਨਾ ਚਿਰ ਸਾਡਾ ਸੰਘਰਸ਼ ਜਿਹੜਾ ਚੱਲਦਾ ਰਹੇਗਾ ਨਗਰ।
ਮਾਫੀ ਦੇ ਨਾਲ ਫਿਰ ਨਹੀਂ ਅ, ਸਰੇਗਾ?
ਮਾਫੀ, ਇਹਦੀ ਮਾਫੀ ਨਾਲ ਆਪਾਂ ਮਾਫੀ ਮੰਨਦੇ ਨਹੀਂ ਨਗੀ ਨਗੀ।
ਠੀਕ।
ਇਹੋ ਜਿਹਾ ਘਟੀਆ ਬਿਆਨ ਦਿੱਤਾ, ਬਿਲਕੁਲ ਇਹਦੀ ਮਾਫੀ ਕਬੂਲ ਨਹੀਂ ਕਰਦੇ। ਇਹ ਸਾਡਾ ਸਮਾਜ ਜਦੋਂ ਮਾਫ ਕਰੇਗਾ, ਉਦੋਂ ਦੇਖਾਂਗੇ ਆਪਾਂ ਨਾ।
ਠੀਕ। ਹਾਂਜੀ ਸਰ, ਜੋ ਪਿਛਲੇ ਦਿਨੀ ਕੈਬਨਿਟ ਲਾਲਜੀਤ ਭੁੱਲਰ ਵੱਲੋਂ ਵਿਵਾਦਤ ਬਿਆਨ ਦਿੱਤਾ ਗਿਆ ਹੈ, ਅੱਜ ਓਬੀਐਸ ਸਮਾਜ ਨੇ ਬੁੰਗਾ ਰਾਮਗੜ੍ਹੀਆ ਦੇ ਵਿੱਚ ਇਕੱਠ ਕੀਤਾ, ਕੀ ਕਹਿਣਾ ਚਾਹੋਗੇ?
ਇਹ ਉਹਨਾਂ ਨੇ ਬਰਾਦਰੀਆਂ ਵਾਸਤੇ ਬਹੁਤ ਗਲਤ ਸ਼ਬਦ ਬੋਲੇ ਆ, ਜਦੋਂ ਕਿ ਸਾਡੇ ਗੁਰੂ ਮਹਾਰਾਜ ਨੇ ਸਾਨੂੰ ਸਾਰਿਆਂ ਨੂੰ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ ਦੀ ਗੱਲ ਕੀਤੀ ਆ। ਏਡੇ ਵੱਡੇ ਉੱਚੇ ਅਹੁਦੇ ਤੇ ਹੁੰਦਿਆਂ ਹੋਇਆਂ ਲੋਕਾਂ ਵਾਸਤੇ ਗਲਤ ਲਫ਼ਜ਼ ਕਹਿਣੇ, ਔਰ ਮਾਨ ਸਾਹਿਬ ਨੇ ਸਭ ਨੂੰ ਇਹ ਗੱਲ ਕਹੀ ਸੀਗੀ ਕਿ ਅਸੀਂ ਜਿਹੜੇ ਜਿੰਨੇ ਵੀ ਸਾਡੇ ਮੰਤਰੀ ਬਣੇ ਆ ਜਾਂ ਅਹੁਦੇਦਾਰ ਬਣੇ ਆ, ਇੱਕ ਗਰੀਬ ਪਰਿਵਾਰਾਂ ਚੋਂ ਬਣੇ ਆ, ਤੇ ਜਾ ਕੇ ਇਸ ਬੰਦੇ ਨੇ ਸਾਰਿਆਂ ਨੂੰ, ਜਾਟਾਂ ਨੂੰ ਮਤਲਬ ਬਹੁਤ ਜ਼ਿਆਦਾ ਨਿਰਾਦਰ ਕੀਤਾ ਵਾ।
ਪਰ ਉਹਨਾਂ ਨੇ ਸ਼ਾਮ ਨੂੰ ਹੀ ਲਾਈਵ ਹੋ ਕੇ ਮਾਫੀ ਮੰਗ ਲਈ, ਕਿ ਉਹ ਜਿਹੜੀ ਮਾਫੀ ਮੰਗੀ ਉਹ ਤੁਹਾਨੂੰ ਸਵੀਕਾਰ ਨਹੀਂ?
ਇਹ ਠੀਕ ਹੈ, ਮਾਫੀ ਤੇ ਮੰਗ ਲਈ ਆ ਉਹਨੇ, ਅਸੀਂ ਆਂਹਦੇ ਵੀ ਮਾਫੀ ਮੰਗੀ ਆ। ਬਾਕੀ ਮਾਫੀ ਹੁਣ ਸਾਰੀਆਂ ਬਰਾਦਰੀਆਂ ਜਿਹੜੀਆਂ ਜਿੰਨੀਆਂ ਵਾ, ਉਹ ਚੀਜ਼ ਨੂੰ ਨਹੀਂ ਮੰਨਦੀਆਂ। ਉਹ ਆਂਹਦੀਆਂ ਵੀ ਸਾਡੇ ਵਾਸਤੇ ਬਹੁਤ ਗਲਤ ਸ਼ਬਦ ਬੋਲੇ ਨੇ।
ਜਿਹੜੀਆਂ ਸਾਰੀਆਂ ਬਰਾਦਰੀਆਂ ਫਿਰ ਕਿੱਦਾਂ ਮੰਨਦੇ ਆ ਕਿ ਉਹ ਸਾਡੇ ਵਿੱਚ ਆਣ ਕੇ ਮਾਫੀ ਮੰਗੇ?
ਹਾਂਜੀ, ਉਹ ਤਾਂ ਇਹੋ ਚਾਹੋਗੇ ਵੀ ਸਾਡੇ ਵਿੱਚ ਆਣ ਕੇ ਮਾਫੀ ਮੰਗੇ। ਹਾਂਜੀ।
ਕੋਈ ਇ- ਇਸ ਬਾਬਤ ਕੋਈ ਗੱਲਬਾਤ ਹੋਈ ਉਹਨਾਂ ਦੇ ਨਾਲ?
ਨਹੀਂ ਨਹੀਂ, ਸਾਡੀ ਕੋਈ ਗੱਲਬਾਤ ਨਹੀਂ ਹੋਈ। ਉਹ ਲਾਈਵ ਦੇ ਉੱਤੇ ਵੇਖਿਆ ਵੀ ਉਹਨਾਂ ਮਾਫੀ ਮੰਗੀ ਆ, ਉਹਨਾਂ ਆਖਿਆ ਮੈਂ ਸਿਰ ਨਿਵਾ ਕੇ ਮਾਫੀ ਮੰਗਦਾ ਵਾਂ। ਬਾਕੀ ਉਹਦੀ ਅੰਦਰਲੀ ਸੋਚ ਜਿਹੜੀ ਜਾਪਦੀ ਆ ਵੀ ਉਹ ਓਬੀਸੀ ਜਾਟਾਂ ਵਾਸਤੇ ਉਹਨਾਂ ਨੂੰ ਘਟੀਆ ਗਿਣਦੇ ਆ, ਜਦੋਂ ਕਿ ਆਪਣੇ ਆਪ ਨੂੰ ਬਹੁਤ ਜ਼ਿਆਦਾ ਉੱਚਾ ਗਿਣਦੇ।
ਲਾਲਜੀਤ ਭੁੱਲਰ ਜੀ ਵੱਲੋਂ ਇਹ ਵੀ ਕਿਹਾ ਗਿਆ ਸੀ ਕਿ ਉਹਨਾਂ ਨੂੰ ਕਿਸੇ ਵੀ ਕਮਿਊਨਿਟੀ ਨੂੰ, ਸਾਰੀ ਕਮਿਊਨਿਟੀ ਦਾ ਸਤਿਕਾਰ ਕਰਦੇ ਆ, ਸਿਰਫ ਉਹਨਾਂ ਨੇ ਜਿਹੜੇ ਸ਼ਬਦ ਵਰਤੇ ਆ ਸਿਰਫ ਹਰਮਿੰਦਰ ਗਿੱਲ ਸਾਬਕਾ ਅ, ਸਾਬਕਾ ਐਮਐਲਏ ਵਾਸਤੇ ਵਰਤੇ ਆ।
ਆ ਠੀਕ ਹੈ, ਉਹਨਾਂ ਐਮਐਲਏ ਸਾਹਿਬ ਵਾਸਤੇ ਵਰਤੇ ਆ, ਪਰ ਉਹਨਾਂ ਦੀ ਅੰਦਰਲੀ ਜਿਹੜੀ ਜ਼ਮੀਰ ਆ, ਉਹ ਦੂਜੀਆਂ ਕੌਮਾਂ ਵਾਸਤੇ ਜਿਹੜੀ ਆ ਬਹੁਤ ਘਟੀਆ ਗੱਲ ਉਹਨਾਂ ਹੋਈ ਆ।
ਦਾ ਅਮਲ ਨਹੀਂ ਕੀਤਾ। ਉਹਨੇ ਸਾਡੇ ਸਮਾਜ ਦਾ ਜੋ ਬੇਅਦਬੀ ਕੀਤੀ ਹੈ, ਉਸ ਬਾਰੇ ਸਾਡੀ ਮੀਟਿੰਗ ਹੋਈ ਹੈ ਔਰ ਅਸੀਂ ਸਾਰਿਆਂ ਨੇ ਡਿਸਾਈਡ ਕੀਤਾ ਹੈ ਕਿ ਉਹਨੂੰ ਜ਼ਿਆਦਾ ਇੱਥੋਂ ਮੰਤਰੀ ਪਦ ਤੋਂ ਹਿਲਾਇਆ ਹਰਾ- ਹਟਾਇਆ ਜਾਏ ਔਰ ਉਹਦੀ ਸੀਟ ਵੀ ਇੱਥੋਂ ਕੈਂਸਲ ਕੀਤੀ ਜਾਵੇ।
ਜਿਹੜੀ ਉਹਨਾਂ ਮਾਫੀ ਮੰਗੀ ਹੈ, ਉਸ ਨੂੰ ਕਿਸ ਤਰੀਕੇ ਨਾਲ ਵੇਖਦੇ ਹੋ? ਲਾਈਵ ਹੋ ਕੇ ਮਾਫੀ ਮੰਗੀ ਜਿਹੜੀ।
ਦੇਖੋ, ਇਸ ਤਰ੍ਹਾਂ ਦਾ ਦੇਖੋ, ਕਮਰੇ 'ਚ ਬਹਿ ਕੇ ਮਾਫੀ ਮੰਗਣਾ ਔਰ ਤੁਸੀਂ ਚਾਹੁੰਦੇ ਹੋ ਕਿ ਹਜ਼ਾਰਾਂ ਦੀ 'ਚ ਤੁਸੀਂ ਬੇਇੱਜ਼ਤੀ ਕਰੋ, ਉਹ ਮਾਫੀ ਅਸੀਂ ਸਾਨੂੰ ਮਨਜ਼ੂਰ ਨਹੀਂ ਹੈ।
ਜੀ। ਜੀ, ਅਗਲਾ ਕੀ ਜਿਹੜਾ ਹੈ ਉਹ ਸਟੈਪ ਹੋ ਸਕਦਾ ਤੁਹਾਡੇ ਵੱਲੋਂ, ਬਰਾਦਰੀ ਵੱਲੋਂ?
ਸਾਡੇ ਬਰਾਦਰੀ ਵੱਲੋਂ ਇਹੀ ਮੈਂ- ਅਸੀਂ ਮਿਲ ਕੇ ਸਾਰਾ ਸਟੈਪ ਚੱਕਿਆ ਹੈ ਕਿ ਆਉਣ ਵਾਲੇ ਇਲੇ- ਅ, ਦਿਨਾਂ 'ਚ ਜੇ ਪ੍ਰਧਾਨ ਅ, ਭਗਵੰਤ ਸਿੰਘ ਮਾਨ, ਜੋ ਹਮਾਰੇ ਚੀਫ ਮਿਨਿਸਟਰ ਨੇ, ਉਹ ਇਹਨੂੰ ਹਟਾ ਦਿੰਦੇ ਨੇ ਔਰ ਇਹਦੇ ਕੈਂਡੀਡੇਟ ਨੂੰ ਹਟਾ ਦਿੰਦੇ ਨੇ, ਮੰਤਰੀ ਪਦ ਤੋਂ ਹਟਾ ਦਿੰਦੇ ਨੇ, ਫਿਰ ਅਸੀਂ ਬਹਿ ਕੇ ਸੋਚ ਕੇ ਵਿਚਾਰ ਕਰਕੇ ਮੈਂ ਵੀ ਅਸੀਂ ਉਹਨੂੰ ਮਾਫ ਕਰ ਦਈਏ।
ਇੱਥੇ ਸੰਬੋਧਨ ਕਰਦੇ ਹੋਏ ਇੱਕ ਬੜੀ ਵਧੀਆ ਗੱਲ ਹੋਈ ਹੈ ਕਿ ਆਪਣੇ ਵਿੱਚ ਏਕਾ ਹੈ ਨਹੀਂ, ਉਹਨਾਂ ਲੋਕਾਂ ਲਈ ਕੀ ਮੈਸੇਜ ਰਹੇਗਾ?
ਦੇਖੋ, ਮੈਂ ਇਹੀ ਚੀਜ਼ ਦੇਖੋ ਕਹਿਣਾ ਚਾਹੁੰਦਾ ਕਿ ਹੁਣ ਸਾਡੇ 'ਚ ਏਕਾ ਹੈ ਜੀ। ਅੱਜ ਦੇਖੋ ਏਕਤਾ ਦਿਖਾਈ ਅਸੀਂ ਸਾਰੇ ਜਿੰਨੇ ਪਦਾਧਿਕਾਰੀ ਅਲੱਗ-ਅਲੱਗ ਸੰਗਠਨ ਬਣੇ, ਸਾਰੇ ਇਕੱਠੇ ਹੋਏ ਇੱਥੇ ਔਰ ਇੱਕ ਅ, ਪੰਜਾਬ ਦੇ ਲੈਵਲ ਤੇ ਅਸੀਂ ਇੱਕ ਫੈਸਲਾ ਲਿਆ। ਉਹ ਠੀਕ ਹੈ, there is no doubt ਸਾਡੇ 'ਚ ਪਹਿਲਾਂ ਏਕਾ ਹੈ ਨਹੀਂ ਸੀਗਾ, ਪਰ ਹੁਣ ਸਾਡੇ 'ਚ ਅਵੇਅਰਨੈਸ ਬਹੁਤ ਰਾਮਗੜ੍ਹੀਆ ਸਮਾਜ 'ਚ ਆ ਚੁੱਕੀ ਹੈ। ਅੱਜ ਤੁਹਾਡੇ ਸਾਹਮਣੇ ਹੈ ਕਿੰਨੇ ਲੋਕ ਆਏ ਨੇ, ਦੂਰੋਂ ਦੂਰੋਂ ਆਏ ਨੇ ਔਰ ਬੈਠੇ ਨੇ, ਹਾਲੇ ਤੱਕ ਬੈਠੇ ਨੇ, ਕੋਈ ਇਹ ਨਹੀਂ ਕਿ ਬੰਦਾ ਆਇਆ ਅੱਜ ਗਿਆ ਗਿਆ।
ਜੀ।
ਤੇ ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਸਾਡੀਆਂ ਮੰਗਾਂ ਪੂਰੀਆਂ ਕਰ ਦੇਣਗੇ ਤੇ ਅਸੀਂ ਮਾਫ ਕਰ ਦਾਂਗੇ। ਜੇ ਸਾਡੀਆਂ ਮੰਗਾਂ ਨਹੀਂ ਪੂਰੀਆਂ ਕੀਤੀਆਂ ਤੇ ਤੇਰਾਂ ਤੇਰਾਂ ਸੀਟਾਂ ਤੇ ਭੁੱਲ ਜੇ, ਕੋਈ ਰਾਮਗੜ੍ਹੀਆ, ਕੋਈ ਓਬੀਸੀ, ਕੋਈ ਸੁਨੈਰ, ਕੋਈ ਆਮ ਆਦਮੀ ਪਾਰਟੀ ਨੂੰ ਟਿਕਟ ਨਹੀਂ ਪਾਏਗਾ, ਵੋਟ ਨਹੀਂ ਪਾਏਗਾ। ਜਿੱਥੇ ਦੂਜੇ ਵੋਟ ਪਾਣੀ ਆ, ਪਾ ਦੇਗਾ।
ਕਿੱਥੇ ਕਿੱਥੇ ਮੰਗ ਪੱਤਰ ਪੰਜਾਬ ਦੇ ਵਿੱਚ ਜਿਹੜਾ ਆ ਉਹ ਤੁਹਾਡੇ ਵੱਲੋਂ ਜਿਹੜੀ ਮੰਗ ਰੱਖੀ ਗਈ ਹੈ ਵੀ ਦੇਣੇ ਨੇ?
ਤੇਰਾਂ ਦੇ ਤੇਰਾਂ ਸੀਟਾਂ 'ਚ ਅਸੀਂ ਜਾਵਾਂਗੇ, ਉਹਨਾਂ ਦੇ ਕੈਂਡੀਡੇਟ ਦੇ ਖਿਲਾਫ ਦੇਵਾਂਗੇ।
ਹਾਂਜੀ ਸਰ, ਜੋ ਹਾਂਜੀ ਸਰ, ਜੋ ਲਾਲਜੀਤ ਭੁੱਲਰ ਵੱਲੋਂ ਕੁਝ ਦਿਨ ਪਹਿਲਾਂ ਆਪਣੇ ਵੱਲੋਂ ਜਾਤੀ ਸੂਚਕ ਸ਼ਬਦ ਬੋਲੇ ਗਏ, ਉਸ ਨੂੰ ਲੈ ਕੇ ਅੱਜ ਬੁੰਗਾ ਰਾਮਗੜ੍ਹੀਏ ਦੇ ਵਿੱਚ ਇਕੱਠ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਅਸੀਂ ਇਹ ਕਹਿਣਾ ਚਾਹੁੰਦੇ ਆ ਵੀ ਜਿਹੜਾ ਬੀਸੀ ਤੇ ਓਬੀਸੀ ਸਮਾਜ ਆ, ਇਹ ਸਾਰਾ ਇਕੱਠਾ ਹੋਵੇ ਤੇ ਜੋ ਉਹਨੇ ਲਫ਼ਜ਼ ਜਿਹੜੇ ਆ ਸਾਡੇ ਆਪਣੇ ਰਾਮਗੜ੍ਹੀਆ ਬਰਾਦਰੀ ਦੇ ਸੁਨਿਆਰ ਬਰਾਦਰੀ ਦੇ ਵਿਰੁੱਧ ਵਰਤੇ ਆ, ਉਹਦਾ ਜਿਹੜਾ ਵਾ ਉਹਦੇ ਵਾਸਤੇ ਸਾਰਾ ਅੱਜ ਇਕੱਠ ਹੋਇਆ ਵਾ। ਉਸ ਇਕੱਠ ਨੂੰ ਸਭ ਅੱਜ ਸਫਲ ਗਿਣਿਆ ਗਿਆ ਕਿਉਂਕਿ ਤਿੰਨ ਸੌ ਬੰਦੇ ਤੋਂ ਤਾਂ ਬੰਦੇ ਆਏ ਜਿਹੜੇ ਵੱਖ ਵੱਖ ਸ਼ਹਿਰਾਂ ਤੋਂ, ਪਟਿਆਲਾ, ਖੰਨਾ, ਅੰਮ੍ਰਿਤਸਰ, ਜਲੰਧਰ, ਮੋਗਾ, ਫਿਰੋਜ਼ਪੁਰ, ਹੁਸ਼ਿਆਰਪੁਰ, ਇਹ ਸਾਰੇ ਜ਼ਿਲ੍ਹਿਆਂ ਤੋਂ ਬੰਦੇ ਦੋ ਦੋ ਚਾਰ ਚਾਰ ਜਿਹੜੇ ਆਏ ਆ। ਉਹਨਾਂ ਨੇ ਆ ਕੇ ਜਿਹੜਾ ਵਾ ਉਹ ਇੱਥੇ ਇਕੱਠ ਕਰਕੇ ਉਹਦੇ ਇਲਾਕੇ 'ਚ ਤਰਨ ਤਾਰਨ 'ਚ ਉਹਨੂੰ ਲਾਲਜੀਤ ਭੁੱਲਰ ਨੂੰ ਦੱਸਣ ਵਾਸਤੇ, ਤਾਂ ਕਿ ਉਹ ਗਾਂਹ ਕਿਸੇ ਨੂੰ ਮਾੜੀ ਚੰਗੀ ਗੱਲ ਨਾ ਕਰੇ, ਗੁੱਲੀ ਘਾੜਾ, ਸੁਨਿਆਰ ਆਦਿ ਜਿਹੜੇ ਅੱਖਰ ਜਿਹੜੇ ਆ, ਸ਼ਬਦਾਵਲੀ, ਗੰਦੀ ਸ਼ਬਦਾਵਲੀ ਜਿਹੜੀ ਆ ਉਹ ਵਰਤੇ ਨਾ।
ਅੱਜ ਕੀ ਮਤਾ ਪਾਸ ਕੀਤਾ ਸਾਰਿਆਂ ਨੇ?
ਅੱਜ ਅੱਜ ਜਿਹੜਾ ਮਤਾ ਪਾਸ ਜਿਹੜਾ ਕੀਤਾ ਵਾ, ਉਹ ਮੈਮੋਰੰਡਮ ਜਿਹੜਾ ਵਾ ਉਹ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਨੂੰ ਦੇਣਾ ਵਾ। ਤੇ ਅੱਜ ਮਤਾ ਇਹੋ ਹੀ ਹੈ ਤੇ ਨਾਲ ਮਤਾ ਇਹ ਹੋਇਆ ਵੀ ਜਿੰਨਾ ਚਿਰ ਉਹ ਆਪਣਾ ਉਹਨੂੰ ਮੰਤਰੀ ਪਦ ਤੋਂ ਮਾਨ ਸਾਹਿਬ ਨਹੀਂ ਲਾਹੁੰਦੇ ਜਾਂ ਤਰਨਤਾਰਨ ਦੀ ਸੀਟ ਜਿਹੜੀ ਐਮਪੀ ਦੀ ਹੈ ਉੱਥੋਂ ਨਹੀਂ ਲਾਹੁੰਦੇ, ਓਨਾ ਚਿਰ ਜਿਹੜਾ ਵਾ ਆਪ ਆਮ ਪਾਰਟੀ ਦਾ ਬਾਈਕਾਟ ਕੀਤਾ ਜਾਊਗਾ। ਕੋਈ ਬੀਸੀ ਓਬੀਸੀ ਜਿਹੜਾ ਉਹਨੂੰ ਨਾ ਵੋਟ ਪਾਉਣ ਲਈ ਕਿਹਾ ਗਿਆ।
ਪਰ ਉਹਨਾਂ ਨੇ ਉਹ- ਉਸ ਦਿਨ ਹੀ ਸ਼ਾਮੀਂ ਹੀ ਲਾਈਵ ਹੋ ਕੇ ਮਾਫੀ ਮੰਗ ਲਈ। ਕਿ ਉਹ ਮਾਫੀ ਜਿਹੜੀ ਹੈ ਤੁਹਾਨੂੰ ਓਬੀਐਸ ਸਮਾਜ ਨੂੰ ਨਹੀਂ ਮਨਜ਼ੂਰ?
ਜਿਹੜੀ ਉਹਨਾਂ ਮਾਫੀ ਮੰਗੀ, ਉਹਨਾਂ ਲਾਈਵ ਹੋ ਕੇ ਮੰਗ ਲਈ ਵੀ ਜਦੋਂ ਉਹਨਾਂ ਦੋ ਚਾਰ ਵੇਖੇ ਵੀ ਮੇਰੇ ਵਿਰੁੱਧ ਬੋਲਣ ਲੱਗੇ ਆ, ਉਹਨਾਂ ਨੇ ਮਾਫੀ ਮੰਗ ਲਈ। ਮਾਫੀ ਉਹਦਾ ਮੰਗਦਾ ਸਵਾਲ ਨਹੀਂ ਪੈਦਾ ਹੁੰਦਾ। ਕਿਸੇ ਦੀ ਤੁਸੀਂ ਬੇਇੱਜ਼ਤੀ ਕਰਦੇ ਹੋ, ਬੰਦਾ ਮਾਰਦੇ ਹੋ ਤੇ ਮੁੜ ਕੇ ਕੋਈ ਮਾਫੀ ਮੰਗ ਲਈ ਆ। ਉਹ ਆਪਣੇ ਓਬੀਸੀ ਬੀਸੀ ਨੂੰ ਇਕੱਠਾ ਕਰੇ, ਉਹਨਾਂ ਜਾ ਕੇ ਪਰੇ 'ਚ ਮਾਫੀ ਮੰਗੇ, ਫਿਰ ਮਾਫੀ ਗਿਣੀ ਜਾਂਦੀ ਆ।
ਪਰ ਉਹਨਾਂ ਵੱਲੋਂ ਆਖਿਆ ਗਿਆ ਕਿ ਮੈਂ ਕਿਸੇ ਵੀ ਭਾਈਚਾਰੇ ਨੂੰ ਨਹੀਂ ਕੁਝ ਮਾੜਾ ਕਿਹਾ, ਮੇਰੇ ਵਾਸਤੇ ਸਭ ਬਰਾਬਰ ਨੇ। ਮੈਂ ਹਰਮਿੰਦਰ ਗਿੱਲ ਜੋ ਸਾਬਕਾ ਐਮਐਲਏ, ਮੈਂ ਉਹਨੂੰ ਅ, ਕਿਹਾ ਹੈ।
ਜੇ ਉਹਨੂੰ ਕਹਿਣਾ ਸੀ, ਉਹ ਉਹਦੀ ਜਾਤ ਨੂੰ ਕਹਿੰਦਾ, ਉਹਨੂੰ ਕਹਿੰਦਾ, ਉਹਦੇ ਚ ਐ ਹੱਥ ਮਾਰ ਮਾਰ ਕੇ ਕਹਿੰਦਾ ਰਿਹਾ, ਕਿਉਂ ਵੀ ਗੁੱਲੀ ਘਾਰੇ ਸੁਨਿਆਰੇ ਨਹੀਂ ਹੈਗਾ, ਗੁੱਲੀ ਘਾਰੇ ਸੁਨਿਆਰਾ ਨਹੀਂ ਹੈਗਾ ਉਹ। ਇਸ ਤਰ੍ਹਾਂ ਕਹਿੰਦਾ ਰਿਹਾ। ਜਿਹੜੀ ਸ਼ਬਦਾਵਲੀ ਘੜੀ ਮੁੜੀ ਵਰਤੀ ਗਈ ਆ, ਅਸੀਂ ਉਹਦੇ ਵਿਰੁੱਧ ਆ।
ਉਹਨੂੰ ਕਹਿਣਾ ਵੀ ਗਲਤ ਆ।